2008 ਦੇ ਵਿੱਚ ਸਭ ਤੋਂ ਪਹਿਲਾਂ ਇੱਕ ਚਿੱਠੀ ਲਾਲੂ ਪ੍ਰਸਾਦ ਯਾਦਵ ਜੀ ਉਦੋਂ ਮੰਤਰੀ ਸੀ, ਉਹਨਾਂ ਨੂੰ ਲਿਖੀ ਗਈ ਸੀ। ਉਹਦੇ ਬਾਰੇ ਮੈਂ ਡਿਟੇਲ ਤੁਹਾਨੂੰ ਦੱਸੂੰਗਾ। ਪਰ ਇਹ ਜਿਹੜਾ ਆਪਣਾ ਰੇਲ ਲਿੰਕ ਆ ਜਿਹੜਾ, ਇਹ ਅਸੀਂ ਇਹਦੀ ਤਿਆਰੀ ਕਰ ਲਈ ਸੀ, ਪਰ ਕਿਉਂਕਿ ਇਲੈਕਸ਼ਨ ਕੋਡ ਸੀਗਾ ਵੋਟਾਂ ਤੋਂ ਬਾਅਦ, ਕਿਉਂਕਿ ਤਰਨਤਾਰਨ ਜ਼ਿਲ੍ਹਾ ਹੈ ਜਿਹੜਾ ਉਹ ਪੱਟੀ ਤਹਿਸੀਲ ਆ ਉਹ ਚ ਪੈਂਦੀ ਹੈ, ਇਸ ਕਰਕੇ ਅਸੀਂ ਅਨਾਉਂਸ ਨਹੀਂ ਕੀਤਾ ਸੀ ਤੇ ਅੱਜ ਵੋਟਾਂ ਤੋਂ ਬਾਅਦ ਇਹ ਅਨਾਉਂਸਮੈਂਟ ਸ਼ੁਰੂ ਕੀਤੀ ਆ। ਤੁਸੀਂ ਦੇਖਦੇ ਹੋ ਵੀ ਇਹ ਤਰਨਤਾਰਨ ਡਿਸਟ੍ਰਿਕਟ ਆ ਜਿਹੜਾ, ਇਹ ਅੰਮ੍ਰਿਤਸਰ ਸਾਹਿਬ ਤੱਕ, ਇੱਥੇ ਤੱਕ ਇਹ ਸਾਰੀ ਲਾਈਨ ਆ ਜਿਹੜੀ ਉਹ ਆਉਂਦੀ ਆ। ਆਹ ਜਿਹੜਾ ਘੜਿਆਲਾ ਜਿਹੜੀ ਜਗ੍ਹਾ ਏ, ਇੱਥੋਂ ਇਹ ਰੇਲ ਲਾਈਨ ਅਸੀਂ ਸ਼ੁਰੂ ਕਰਨੀ ਆ, ਜਿਹੜੇ ਕਿ 764 ਕਰੋੜ, 764 ਕਰੋੜ ਦੀ ਇਹ ਟੋਟਲ ਲੰਬਾਈ, ਮੈਂ 25 ਕਿਲੋਮੀਟਰ ਕੁਛ ਆ ਜਿਹੜੀ ਉਹਦੇ ਬਾਰੇ, ਤੇ ਇਹ ਇੰਨਾ ਬਜਟ ਆ ਜਿਹੜਾ ਇਹਦੇ ਬਾਰੇ ਰੱਖਿਆ ਗਿਆ। ਤੇ ਇਹ ਸਿੱਧੀ ਜਾ ਕੇ ਉਰੇ ਇੱਥੇ ਥੱਲੇ ਜਾ ਕੇ ਜਿਹੜਾ ਕਿ ਸਾਡਾ ਜੀਰਾ ਜਿਹੜੀ ਆ ਉਹ ਸਾਡਾ ਬਲਾਕ ਪੈ ਜਾਏਗਾ ਤੇ ਜ਼ਿਲ੍ਹਾ ਫਿਰੋਜ਼ਪੁਰ, ਮੱਲਾਂਵਾਲਾ ਖਾਸ। ਇਹ ਅੱਠ ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ। ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਆਹ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ। ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ 400 ਕਰੋੜ ਰੁਪਏ ਦਾ ਤਕਰੀਬਨ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ ਇਹਦਾ ਫਾਇਦਾ ਕੀ ਕੀ ਆ। ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਛ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਹਮੇਸ਼ਾ ਆਪਣੀ ਇਹ ਗੱਲ ਰਹੀ ਪੰਜਾਬ ਦੀ ਵੀ ਜੇ ਡਿਵੈਲਪਮੈਂਟ ਕਰਨੀ ਆ, ਤਰੱਕੀ ਕਰਨੀ ਆ, ਜਾਂ ਤਾਂ ਏਅਰਪੋਰਟ ਵੀ, ਪਰ ਜਹਾਜ਼ 'ਚ ਕੀ ਜਾ ਸਕਦਾ? ਸਭ ਤੋਂ ਸਸਤਾ ਜੇ ਤੁਸੀਂ ਕੋਈ ਵੀ ਨਿਰਯਾਤ ਕਰਨਾ, ਤੁਸੀਂ ਚੀਜ਼ ਆਪਣੀ ਭੇਜਣੀ ਆ, ਸਭ ਤੋਂ ਸਸਤੀ ਉਹ ਕਾਹ 'ਚ ਆ? ਉਹ ਸ਼ਿਪ 'ਚ ਆ। ਤੇ ਇਹ ਸ਼ਿਪ ਤੱਕ ਪਹੁੰਚਣਾ ਤੇ ਸੜਕਾਂ, ਟਰੱਕਾਂ ਰਾਹੀਂ ਤਾਂ ਬਹੁਤ ਥੋੜਾ ਥੋੜਾ ਮਾਲ ਜਾ ਸਕਦਾ। ਤੇ ਇਹ ਟ੍ਰੇਨ ਰਾਹੀਂ ਜੇ ਅਸੀਂ ਇਹ ਗੁੜਗਾਉਂ ਜਾਂ ਅਸੀਂ ਫਰੀਦਾਬਾਦ ਤੋਂ ਵਧੀਆ ਸ਼ਹਿਰ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਕਿ ਹਮੇਸ਼ਾ ਕਿਹਾ ਜਾਂਦਾ ਵੀ ਉਧਰ ਬਾਰਡਰ ਨਹੀਂ ਖੁੱਲ੍ਹ ਰਹੇ, ਇਸ ਕਰਕੇ ਦਿੱਕਤ ਆ, ਪਰ ਆਹ ਸਿੱਧੀ ਹੁਣ ਲਾਈਨ, ਇਹ ਕੱਲਾ ਇਹ ਨਹੀਂਗਾ, ਇਹ ਲਾਈਨ ਜਿੱਥੇ ਮਾਝੇ ਨੇ ਮਾਲਵੇ ਨਾਲ ਜੁੜਨਾ, ਮਾਝੇ ਨੇ ਮਾਲਵੇ ਨਾਲ ਜੁੜਨਾ, ਉਦੋਂ ਬਾਅਦ ਸਿੱਧਾ ਸਾਡੇ ਜਿਹੜੇ ਪੋਰਟ ਨੇ ਉਹਦੇ ਨਾਲ ਜਾ ਕੇ ਇਹ ਲਾਈਨ ਜੁੜੂਗੀ। ਇੱਥੋਂ ਸਿੱਧਾ ਨਿਰਯਾਤ ਲਈ ਸਮਾਨ ਉੱਥੇ ਜਾਏਗਾ, ਉੱਥੋਂ ਆਏਗਾ। ਇਹ ਐਡੀ ਵੱਡੀ ਦੂਜੀ ਸਾਡੇ ਬਾਰਡਰ ਦੇ ਡਿਸਟ੍ਰਿਕਟ ਨੇ ਦੋਨੋਂ। ਹਮੇਸ਼ਾ ਜਦੋਂ ਵੀ ਦੇਸ਼ ਤੇ ਕੋਈ ਖਤਰਾ ਪੈਂਦਾ, ਭੀੜ ਪੈਂਦੀ ਆ, ਤਾਂ ਸਭ ਤੋਂ ਵੱਧ ਬਾਰਡਰ ਨੂੰ ਜਦੋਂ ਸਾਡੀ ਫੌਜ ਦੀ ਮੂਵਮੈਂਟ ਹੋਣੀ ਆ, ਹੋਰ ਚੀਜ਼ਾਂ ਦੀ ਹੋਣੀ ਆ, ਤੇ ਉਹਦੇ ਲਈ ਇਹ ਲਾਈਨ ਆ ਜਿਹੜੀ ਨਾਲ ਦੀ ਨਾਲ ਸਾਨੂੰ ਕੋਈ ਇਸ਼ੂ, ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਲਾਈਨ ਤਾਂ ਜਾਂਦੀ ਓ ਜਾਂਦੀ ਹੈ ਜਿਹੜੀ ਸਿੱਧੀ ਆਪਣੀ ਜਲੰਧਰੋਂ ਅੰਮ੍ਰਿਤਸਰ ਹੋ ਕੇ, ਇਹ ਦੂਜੀ ਲਾਈਨ ਓਡੀ ਵੱਡੀ ਹੀ ਲਾਈਨ ਆ ਜਿਹੜੀ, ਇਹ ਲਾਈਨ ਬਣੇਗੀ ਜਿਹੜੀ ਫਿਰੋਜ਼ਪੁਰ ਤੱਕ ਸਿੱਧੀ, ਉਦੋਂ ਬਾਅਦ ਰਾਜਸਥਾਨ ਤੋਂ ਗੁਜਰਾਤ ਕਾਂਡਲਾ ਪੋਰਟ ਆ, ਹੋਰ ਵੱਡੇ ਵੱਡੇ ਪੋਰਟ ਨੇ, ਐਂ ਹੀ ਮਹਾਰਾਸ਼ਟਰ ਦੇ ਪੋਰਟ ਨੇ, ਜਿੱਥੇ ਜਾ ਕੇ ਇਹ ਸਾਨੂੰ ਫਾਇਦਾ ਹੋਣਾ ਸਭ ਤੋਂ ਵੱਡਾ। ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਦਿਖਾਉਣਾ ਚਾਹੁੰਦਾ ਥੋੜਾ ਵੀ ਕਿੰਨੇ ਚਿਰ ਦਾ ਇਹ ਕੰਮ। ਐਵੇਂ ਲੋਕ ਕਹਿਣਗੇ ਜੀ ਹੁਣ ਜੇ ਪੋਰਟ ਦਾ ਨਾਮ ਆ ਗਿਆ ਤਾਂ ਕਿਸੇ ਬੰਦਿਆਂ ਦਾ ਦੋ ਨਾਂ ਲੈ ਲੈਣਗੇ ਜੀ। ਸਾਡੇ ਇਹੋ ਜਿਹੇ ਵੀ ਨੈਗੇਟਿਵ ਲੋਕ ਬੜੇ ਹੋਏ ਆ ਵੀ ਇਹ ਤਾਂ ਜੀ ਤਾਂ ਕੀਤਾ ਗਿਆ। ਇਹ ਤਾਂ 2008 ਦੀ ਤਾਂ ਪਹਿਲੀ ਵਾਰੀ ਇਹ ਗੱਲ ਆਈ। ਉਦੋਂ ਪਹਿਲਾਂ ਇਹ ਇੱਕ ਚਿੱਠੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਨੇ ਲਿਖੀ ਉਸ ਵੇਲੇ। ਉਦੋਂ ਬਾਅਦ ਉਹ ਚਿੱਠੀਆਂ ਕੈਪਟਨ ਅਮਰਿੰਦਰ ਸਿੰਘ ਜੀ ਲਿਖਦੇ ਰਹੇ, ਪਵਨ ਬੰਸਲ ਜੀ ਮੰਤਰੀ ਰਹੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ। ਮੋਂਟੇਕ ਸਿੰਘ ਆਹਲੂਵਾਲੀਆ, ਮੈਂ ਤੁਹਾਨੂੰ ਸਾਰੀਆਂ ਚਿੱਠੀਆਂ ਦਿਖਾਊਂਗਾ, ਉਹਨਾਂ ਨੇ ਬੜੀ, ਉਸ ਵੇਲੇ ਪਲੈਨਿੰਗ ਕਮਿਸ਼ਨ ਹੁੰਦਾ ਸੀ, ਕਿਸੇ ਤੋਂ ਨਹੀਂ ਹੋਇਆ। ਸਿਰਫ ਕਾਜ਼ ਸੀ, ਕੋਈ ਕਹਿੰਦਾ ਸੀ ਅਸੀਂ ਜੀ ਪੈਸੇ ਦੇ ਦਾਂਗੇ, ਦਿੰਦੇ ਨਹੀਂ ਸੀ। ਕੋਈ ਕਹਿੰਦਾ ਸੀ ਜੀ ਅਸੀਂ, ਪਹਿਲਾਂ ਕਹਿੰਦੇ ਸੀ, ਚਿੱਠੀਆਂ ਲਿਖ ਦਿੰਦੇ ਸੀ, ਅਸੀਂ ਕਾਸਟ ਸ਼ੇਅਰਿੰਗ ਬੇਸ ਤੇ ਕਰਾਂਗੇ, ਰੇਲਵੇ ਨੂੰ ਬਣਾ ਦੇ ਜ਼ਮੀਨ, ਅਸੀਂ ਖਰੀਦਾਂਗੇ। ਅਖੀਰ ਕਿਸੇ ਨੇ ਵੀ ਜਦੋਂ ਮੈਂ ਮੰਤਰੀ ਬਣਿਆ, ਫਾਈਲਾਂ ਪੁਰਾਣੀਆਂ ਕੱਢੀਆਂ, ਏਡੇ ਏਡੇ ਥੱਬੇ ਫਾਈਲਾਂ ਦੇ ਬਣੇ ਹੋਏ ਸੀ, ਪਰ ਕੋਈ ਅੱਗੇ ਨਹੀਂ ਵਧਿਆ ਸੀ। ਮੰਤਰੀ ਜੀ ਨਾਲ ਗੱਲ ਕਰਕੇ ਬਈ ਜੀ ਪੰਜਾਬ ਆ, ਪੰਜਾਬ ਨੂੰ ਲੋੜ ਆ, ਪੈਸਾ ਸਾਡੇ ਕੋਲ ਨਹੀਂ ਗਾ, ਅਸੀਂ ਨਾ ਕੋਈ ਜ਼ਮੀਨ ਦਾ ਪੈਸਾ ਦੇ ਸਕਦੇ, ਨਾ ਕੋਈ ਹੋਰ ਦੇ ਸਕਦੇ ਆ। ਤਾਂ ਇਹ ਫੈਸਲਾ ਕੀਤਾ ਵੀ ਜਿੰਨੀ ਵੀ ਜ਼ਮੀਨ ਖਰੀਦਣੀ ਪਊ, ਉਹ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ, ਕੋਈ ਬਾਹਲੀ ਟਰੈਕ ਲਈ, ਕੋਈ ਬਾਹਲੀ ਸੜਕਾਂ ਵਾਂਗੂ, ਹਾਈਵੇ ਵਾਂਗੂ ਲੈਂਡ ਨਹੀਂ ਚਾਹੀਦੀ ਹੁੰਦੀ। ਤੇ ਇਹਦਾ ਇੱਕ ਮੈਂ ਹੋਰ ਖੁਸ਼ੀ ਦੀ ਗੱਲ ਦੱਸਦਾ, ਕਿਸੇ ਵੇਲੇ ਸਾਡੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ, ਉਹਨਾਂ ਨੇ ਪੂਰਾ ਇਹਦੇ ਉੱਤੇ ਇੱਕ ਇੱਕ ਚੀਜ਼ ਦੀ ਸਟੱਡੀ ਕੀਤੀ ਆ। ਉਹ ਰਿਪੋਰਟ ਵੀ ਮੈਂ ਤੁਹਾਨੂੰ ਦਊਂਗਾ। ਮੈਂ ਧੰਨਵਾਦੀ ਆ ਉਸ ਵੇਲੇ ਜਿਹੜੇ ਸਾਡੇ ਉਸ ਵੇਲੇ ਦੇ ਵੀਸੀ ਸੀ, ਜਿਨ੍ਹਾਂ ਨੇ ਬਹੁਤ ਹੀ ਇਹਦੀ ਇੱਕ ਇੱਕ ਚੀਜ਼ ਦੀ ਉਸ ਵੇਲੇ ਉਹਨਾਂ ਨੇ ਤਕਰੀਬਨ ਉਹਨਾਂ ਨੂੰ 10 ਲੱਖ ਰੁਪਈਆ ਉਦੋਂ ਮੁਹੱਈਆ ਕਰਵਾ। ਸਾਡੇ ਉਸ ਵੇਲੇ ਪ੍ਰੋਫੈਸਰ ਡਾਕਟਰ ਜਸਪਾਲ ਸਿੰਘ ਸੰਧੂ ਸਾਹਿਬ, ਉਹਨਾਂ ਨੇ ਇਹਦੀ ਤਕਰੀਬਨ ਇੱਕ ਇੱਕ ਚੀਜ਼, ਇੱਕ ਇੱਕ ਪਿੰਡ ਬਾਰੇ ਉਹ ਰਿਪੋਰਟ ਮੈਂ ਤੁਹਾਨੂੰ ਦਊਂਗਾ, ਜਿਹਦੇ ਵਿੱਚ ਉਹਨਾਂ ਨੇ ਦੱਸਿਆ। ਉਸ ਵੇਲੇ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਕਰਵਾ ਕੇ ਰੱਖੀ ਸੀ ਵੀ ਕਿਸ ਪਿੰਡ ਦੇ ਵਿੱਚ ਕਿਹੜੇ ਘਰ ਦੀ ਜ਼ਮੀਨ ਜਾਣੀ ਆ, ਕਿਹੜੇ ਬੰਦੇ ਨੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਪਰ ਉਹ ਉੱਥੇ ਕੰਮ ਕਰਦੇ ਆ, ਉਹਨਾਂ ਨੂੰ ਵੀ ਕੱਲਿਆਂ ਨੂੰ ਕੱਲਿਆਂ ਨੂੰ ਅਸੀਂ ਰੀਹੈਬਿਲਿਟੇਸ਼ਨ, ਕਿਸੇ ਨੂੰ ਇਹ ਨਹੀਂ ਹੋਊਗਾ ਕੋਈ ਉਹਨਾਂ ਨੂੰ ਕੋਈ ਤਕਲੀਫ ਆਊਗੀ। ਪਰ ਅੱਜ ਕਦੇ ਵੀ ਮੈਂ ਸਮਝਦਾ ਪੰਜਾਬ 'ਚ ਐਡੇ ਵੱਡੇ ਪ੍ਰੋਜੈਕਟ ਨਹੀਂ ਆਏ। ਤਾਂ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਆ ਜੀ ਕੋਕ ਦੀ ਮਸ਼ੀਨ ਲਵਾ ਲਓ ਜੀ, ਕਦੇ ਕਹਿ ਦਿੰਦੇ ਆ ਮਹਿਕਮਾ ਇਹ ਦਿੱਤਾ ਜਾਂਦਾ ਏ, ਸਿੰਧੀਆ ਸਾਹਿਬ ਨੂੰ ਦੇਤਾ, ਏਅਰਵੇਜ਼ ਨਹੀਂ ਸੀ, ਹੁਣ ਰਵਨੀਤ ਨੂੰ ਮਹਿਕਮਾ ਦੇਤਾ, ਰੇਲਵੇ ਆ ਜਿਹੜੀ ਉਹ ਨਹੀਂ। ਅਰੇ ਵੀ ਰੇਲਵੇ 100% ਰੇਲਵੇ ਸਰਕਾਰ ਦੀ ਆ ਤੇ ਸਰਕਾਰ ਕੋਲ ਆ, ਕਿਸੇ ਦੀ ਕੋਈ ਦਖਲ ਅੰਦਾਜ਼ੀ ਨਹੀਂ ਇਹਦੇ ਵਿੱਚ। ਸਿੱਧੀ ਰੇਲਵੇ ਆ ਜਿਹੜੀ ਉਹ ਰੋਜ਼ ਦੀਆਂ 24,000 ਟ੍ਰੇਨਾਂ ਚੱਲਦੀਆਂ ਏ, 24,000 ਟ੍ਰੇਨਾਂ ਮੁਲਕ ਦੀਆਂ ਚੱਲਦੀਆਂ ਏ, 12,000 ਟ੍ਰੇਨਾਂ ਅਸੀਂ ਹੁਣ ਛਠ ਲਈ ਸਰ ਸਪੈਸ਼ਲ ਟ੍ਰੇਨਾਂ ਚਲਾਈਆਂ ਸੀ ਵੀ ਲੋੜ ਆ ਕਿਤੇ ਤਾਂ ਕੋਈ ਦਿੱਕਤ ਨਾ ਆਵੇ। ਐਂ ਅੱਗੇ ਸਾਡੇ ਗੁਰੂਆਂ ਦਾ ਦਿਹਾੜਾ ਆ ਰਿਹਾ ਪਵਿੱਤਰ, ਉਹਦੇ ਲਈ ਚਲਾਵਾਂਗੇ। ਤੇ ਮੈਂ ਥੋੜਾ ਜਿਹਾ ਇਸ ਵਾਰ ਇਹਦੇ ਬਾਰੇ ਦੱਸਣਾ ਚਾਹੁੰਦਾ ਵੀ ਜਦੋਂ ਇਹ ਇੱਕ ਸਫ਼ਰ ਘੱਟ ਹੋਏਗਾ, ਇੱਕ ਇਹਦੇ ਨਾਲ ਕੱਲਾ ਇਹ ਨਹੀਂ, ਜਦੋਂ ਇਹ ਖਾਸ ਤੌਰ ਤੇ ਪ੍ਰੋਜੈਕਟ ਇਹਦੇ ਵਿੱਚ ਵਪਾਰ ਸਭ ਤੋਂ ਵੱਡਾ ਹੈ, ਵਪਾਰ ਦੀ ਹੱਬ ਸਾਡਾ ਬਣੇਗਾ। ਸਿੱਖਿਆ ਲਈ ਸਾਨੂੰ ਬੜੇ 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 ਯੂਨੀਵਰਸਿਟੀਜ਼, ਕਾਲਜ, ਕਿਤੇ ਕਿੱਥੇ ਤੱਕ ਜਾਣਗੇ ਲੋਕ। ਸਾਡੇ ਧਾਰਮਿਕ ਕੇਂਦਰ ਆ, ਕਿਉਂਕਿ ਦਰਬਾਰ ਸਾਹਿਬ ਤੋਂ ਦੁਨੀਆ ਆਉਂਦੀ ਆ, ਤੇ ਜਦੋਂ ਆਹ ਟਰੈਕ ਬਣੇਗਾ, ਤੁਸੀਂ ਅੰਦਾਜ਼ਾ ਲਾਓ ਵੀ ਕਿੰਨੀ, 1 ਲੱਖ ਤਾਂ ਅੱਜ ਦੀ ਫੁੱਟਫਾਲ ਆ, ਤੇ ਇਹਦੇ ਨਾਲ ਆਉਣ ਨਾਲ ਕਿੰਨਾ ਹੋਰ ਸੌਖਾ ਹੋਊਗਾ ਕੰਮ। 2008 ਦੇ ਵਿੱਚ ਸਭ ਤੋਂ ਪਹਿਲਾਂ ਇੱਕ ਚਿੱਠੀ ਲਾਲੂ ਪ੍ਰਸਾਦ ਯਾਦਵ ਜੀ ਉਦੋਂ ਮੰਤਰੀ ਸੀ, ਉਹਨਾਂ ਨੂੰ ਲਿਖੀ ਗਈ ਸੀ। ਉਹਦੇ ਬਾਰੇ ਮੈਂ ਡਿਟੇਲ ਤੁਹਾਨੂੰ ਦੱਸੂੰਗਾ। ਪਰ ਇਹ ਜਿਹੜਾ ਆਪਣਾ ਰੇਲ ਲਿੰਕ ਆ ਜਿਹੜਾ, ਇਹ ਅਸੀਂ ਇਹਦੀ ਤਿਆਰੀ ਕਰ ਲਈ ਸੀ, ਪਰ ਕਿਉਂਕਿ ਇਲੈਕਸ਼ਨ ਕੋਡ ਸੀਗਾ ਵੋਟਾਂ ਤੋਂ ਬਾਅਦ, ਕਿਉਂਕਿ ਤਰਨਤਾਰਨ ਜ਼ਿਲ੍ਹਾ ਹੈ ਜਿਹੜਾ, ਉਹ ਪੱਟੀ ਤਹਿਸੀਲ ਹੈ, ਉਹ ਚ ਪੈਂਦੀ ਹੈ, ਇਸ ਕਰਕੇ ਅਸੀਂ ਅਨਾਉਂਸ ਨਹੀਂ ਕੀਤਾ ਸੀ। ਤੇ ਅੱਜ ਵੋਟਾਂ ਤੋਂ ਬਾਅਦ ਇਹ ਅਨਾਉਂਸਮੈਂਟ ਸ਼ੁਰੂ ਕੀਤੀ ਆ। ਤੁਸੀਂ ਦੇਖਦੇ ਹੋ ਵੀ ਇਹ ਤਰਨਤਾਰਨ ਡਿਸਟ੍ਰਿਕਟ ਆ ਜਿਹੜਾ, ਇਹ ਅੰਮ੍ਰਿਤਸਰ ਸਾਹਿਬ ਤੱਕ, ਇੱਥੇ ਤੱਕ ਇਹ ਸਾਰੀ ਲਾਈਨ ਆ ਜਿਹੜੀ, ਉਹ ਆਉਂਦੀ ਆ। ਆਹ ਜਿਹੜਾ ਘੜਿਆਲਾ ਜਿਹੜੀ ਜਗ੍ਹਾ ਏ, ਇੱਥੋਂ ਇਹ ਰੇਲ ਲਾਈਨ ਅਸੀਂ ਸ਼ੁਰੂ ਕਰਨੀ ਆ, ਜਿਹੜੇ ਕਿ 764 ਕਰੋੜ, 764 ਕਰੋੜ ਦੀ ਇਹ ਟੋਟਲ ਲੰਬਾਈ, ਮੈਂ 25 ਕਿਲੋਮੀਟਰ ਕੁਛ ਆ ਜਿਹੜੀ ਉਹਦੇ ਬਾਰੇ, ਤੇ ਇਹ ਇੰਨਾ ਬਜਟ ਆ ਜਿਹੜਾ ਇਹਦੇ ਬਾਰੇ ਰੱਖਿਆ ਗਿਆ। ਤੇ ਇਹ ਸਿੱਧੀ ਜਾ ਕੇ ਉਰੇ ਇੱਥੇ ਥੱਲੇ ਜਾ ਕੇ ਜਿਹੜਾ ਕਿ ਸਾਡਾ ਜੀਰਾ ਜਿਹੜੀ ਆ, ਉਹ ਸਾਡਾ ਬਲਾਕ ਪੈ ਜਾਏਗਾ ਤੇ ਜ਼ਿਲ੍ਹਾ ਫਿਰੋਜ਼ਪੁਰ, ਮੱਲਾਂਵਾਲਾ ਖਾਸ। ਇਹ ਅੱਠ ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ, ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ। ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ 400 ਕਰੋੜ ਰੁਪਏ ਦਾ ਤਕਰੀਬਨ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ। ਇਹਦਾ ਫਾਇਦਾ ਕੀ ਕੀ ਆ? ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਛ ਨਹੀਂਗਾ। ਜੇ ਪੋਰਟਸ, ਇਧਰਲੇ ਪਾਸੇ ਤਾਂ ਪਾਕਿਸਤਾਨ ਆ। ਹਮੇਸ਼ਾ ਆਪਣੀ ਇਹ ਗੱਲ ਰਹੀ ਪੰਜਾਬ ਦੀ ਵੀ ਜੇ ਡਿਵੈਲਪਮੈਂਟ ਕਰਨੀ ਆ, ਤਰੱਕੀ ਕਰਨੀ ਆ, ਜਾਂ ਤਾਂ ਏਅਰਪੋਰਟ, ਏਅਰਪੋਰਟ ਵੀ ਪਰ ਜਹਾਜ਼ 'ਚ ਕੀ ਜਾ ਸਕਦਾ? ਸਭ ਤੋਂ ਸਸਤਾ ਜੇ ਤੁਸੀਂ ਕੋਈ ਵੀ ਨਿਰਯਾਤ ਕਰਨਾ, ਤੁਸੀਂ ਚੀਜ਼ ਆਪਣੀ ਭੇਜਣੀ ਆ, ਸਭ ਤੋਂ ਸਸਤੀ ਉਹ ਕਾਹ 'ਚ ਆ? ਉਹ ਸ਼ਿਪ 'ਚ ਆ। ਤੇ ਇਹ ਸ਼ਿਪ ਤੱਕ ਪਹੁੰਚਣਾ ਤੇ ਸੜਕਾਂ ਟਰੱਕਾਂ ਰਾਹੀਂ ਤਾਂ ਬਹੁਤ ਥੋੜਾ ਥੋੜਾ ਮਾਲ ਜਾ ਸਕਦਾ। ਤੇ ਇਹ ਟ੍ਰੇਨ ਰਾਹੀਂ ਜੇ ਅਸੀਂ ਇਹ ਗੁੜਗਾਉਂ ਜਾਂ ਅਸੀਂ ਫਰੀਦਾਬਾਦ ਤੋਂ ਵਧੀਆ ਸ਼ਹਿਰ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਕਿ ਹਮੇਸ਼ਾ ਕਿਹਾ ਜਾਂਦਾ ਵੀ ਉਧਰ ਬਾਰਡਰ ਨਹੀਂ ਖੁੱਲ ਰਹੇ, ਇਸ ਕਰਕੇ ਦਿੱਕਤ ਆ, ਪਰ ਆਹ ਸਿੱਧੀ ਹੁਣ ਲਾਈਨ, ਇਹ ਕੱਲਾ ਇਹ ਨਹੀਂਗਾ, ਇਹ ਲਾਈਨ ਜਿੱਥੇ ਮਾਝੇ ਨੇ ਮਾਲਵੇ ਨਾਲ ਜੁੜਨਾ, ਮਾਝੇ ਨੇ ਮਾਲਵੇ ਨਾਲ ਜੁੜਨਾ, ਉਦੋਂ ਬਾਅਦ ਸਿੱਧਾ ਸਾਡੇ ਜਿਹੜੇ ਪੋਰਟ ਨੇ ਉਹਦੇ ਨਾਲ ਜਾ ਕੇ ਇਹ ਲਾਈਨ ਜੁੜੂਗੀ। ਇੱਥੋਂ ਸਿੱਧਾ ਨਿਰਯਾਤ ਲਈ ਸਮਾਨ ਉੱਥੇ ਜਾਏਗਾ, ਉੱਥੋਂ ਆਏਗਾ। ਇਹ ਐਡੀ ਵੱਡੀ ਦੂਜੀ ਸਾਡੇ ਬਾਰਡਰ ਦੇ ਡਿਸਟ੍ਰਿਕਟ ਨੇ ਦੋਨੋਂ। ਹਮੇਸ਼ਾ ਜਦੋਂ ਵੀ ਦੇਸ਼ ਤੇ ਕੋਈ ਖਤਰਾ ਪੈਂਦਾ, ਭੀੜ ਪੈਂਦੀ ਆ, ਤਾਂ ਸਭ ਤੋਂ ਵੱਧ ਬਾਰਡਰ ਨੂੰ ਜਦੋਂ ਸਾਡੀ ਫੌਜ ਦੀ ਮੂਵਮੈਂਟ ਹੋਣੀ ਆ, ਹੋਰ ਚੀਜ਼ਾਂ ਦੀ ਹੋਣੀ ਆ, ਤੇ ਉਹਦੇ ਲਈ ਇਹ ਲਾਈਨ ਆ ਜਿਹੜੀ ਨਾਲ ਦੀ ਨਾਲ ਸਾਨੂੰ ਕੋਈ ਇਸ਼ੂ, ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਲਾਈਨ ਤਾਂ ਜਾਂਦੀ ਓ ਜਾਂਦੀ ਹੈ ਜਿਹੜੀ ਸਿੱਧੀ ਆਪਣੀ ਜਲੰਧਰੋਂ ਅੰਮ੍ਰਿਤਸਰ ਹੋ ਕੇ, ਇਹ ਦੂਜੀ ਲਾਈਨ ਓਡੀ ਵੱਡੀ ਹੀ ਲਾਈਨ ਆ ਜਿਹੜੀ ਇਹ ਲਾਈਨ ਬਣੇਗੀ ਜਿਹੜੀ ਫਿਰੋਜ਼ਪੁਰ ਤੱਕ ਸਿੱਧੀ, ਉਦੋਂ ਬਾਅਦ ਰਾਜਸਥਾਨ ਤੋਂ ਗੁਜਰਾਤ ਕਾਂਡਲਾ ਪੋਰਟ ਆ, ਹੋਰ ਵੱਡੇ ਵੱਡੇ ਪੋਰਟ ਨੇ, ਐਂ ਹੀ ਮਹਾਰਾਸ਼ਟਰ ਦੇ ਪੋਰਟ ਨੇ, ਜਿੱਥੇ ਜਾ ਕੇ ਇਹ ਸਾਨੂੰ ਫਾਇਦਾ ਹੋਣਾ ਸਭ ਤੋਂ ਵੱਡਾ। ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਦਿਖਾਉਣਾ ਚਾਹੁੰਦਾ ਥੋੜਾ ਵੀ ਕਿੰਨੇ ਚਿਰ ਦਾ ਇਹ ਕੰਮ। ਐਵੇਂ ਲੋਕ ਕਹਿਣਗੇ ਜੀ ਹੁਣ ਜੇ ਪੋਰਟ ਦਾ ਨਾਮ ਆ ਗਿਆ ਤਾਂ ਕਿਸੇ ਬੰਦਿਆਂ ਦਾ ਦੋ ਨਾਂ ਲੈ ਲੈਣਗੇ ਜੀ। ਸਾਡੇ ਇਹੋ ਜਿਹੇ ਵੀ ਨੈਗੇਟਿਵ ਲੋਕ ਬੜੇ ਹੋਏ ਆ ਵੀ ਇਹ ਤਾਂ ਜੀ ਤਾਂ ਕੀਤਾ ਗਿਆ। ਇਹ ਤਾਂ 2008 ਦੀ ਤਾਂ ਪਹਿਲੀ ਵਾਰੀ ਇਹ ਗੱਲ ਆਈ ਉਦੋਂ ਪਹਿਲਾਂ ਇਹ ਇੱਕ ਚਿੱਠੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਨੇ ਲਿਖੀ ਉਸ ਵੇਲੇ। ਉਦੋਂ ਬਾਅਦ ਉਹ ਚਿੱਠੀਆਂ ਕੈਪਟਨ ਅਮਰਿੰਦਰ ਸਿੰਘ ਜੀ ਲਿਖਦੇ ਰਹੇ, ਪਵਨ ਬੰਸਲ ਜੀ ਮੰਤਰੀ ਰਹੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ। ਮੋਂਟੇਕ ਸਿੰਘ ਆਹਲੂਵਾਲੀਆ, ਮੈਂ ਤੁਹਾਨੂੰ ਸਾਰੀਆਂ ਚਿੱਠੀਆਂ ਦਿਖਾਊਂਗਾ, ਉਹਨਾਂ ਨੇ ਬੜੀ, ਉਸ ਵੇਲੇ ਪਲੈਨਿੰਗ ਕਮਿਸ਼ਨ ਹੁੰਦਾ ਸੀ, ਕਿਸੇ ਤੋਂ ਨਹੀਂ ਹੋਇਆ। ਸਿਰਫ ਕਾਜ਼ ਸੀ, ਕੋਈ ਕਹਿੰਦਾ ਸੀ ਅਸੀਂ ਜੀ ਪੈਸੇ ਦੇ ਦਾਂਗੇ, ਦਿੰਦੇ ਨਹੀਂ ਸੀ। ਕੋਈ ਕਹਿੰਦਾ ਸੀ ਜੀ ਅਸੀਂ, ਪਹਿਲਾਂ ਕਹਿੰਦੇ ਸੀ, ਚਿੱਠੀਆਂ ਲਿਖ ਦਿੰਦੇ ਸੀ, ਅਸੀਂ ਕਾਸਟ ਸ਼ੇਅਰਿੰਗ ਬੇਸ ਤੇ ਕਰਾਂਗੇ, ਰੇਲਵੇ ਨੂੰ ਬਣਾ ਦੇ, ਜ਼ਮੀਨ ਅਸੀਂ ਖਰੀਦਾਂਗੇ। ਅਖੀਰ ਕਿਸੇ ਨੇ ਵੀ, ਜਦੋਂ ਮੈਂ ਮੰਤਰੀ ਬਣਿਆ, ਫਾਈਲਾਂ ਪੁਰਾਣੀਆਂ ਕੱਢੀਆਂ, ਏਡੇ ਏਡੇ ਥੱਬੇ ਫਾਈਲਾਂ ਦੇ ਬਣੇ ਹੋਏ ਸੀ, ਪਰ ਕੋਈ ਅੱਗੇ ਨਹੀਂ ਵਧਿਆ ਸੀ। ਮੰਤਰੀ ਜੀ ਨਾਲ ਗੱਲ ਕਰਕੇ ਬਈ ਜੀ ਪੰਜਾਬ ਆ, ਪੰਜਾਬ ਨੂੰ ਲੋੜ ਆ, ਪੈਸਾ ਸਾਡੇ ਕੋਲ ਨਹੀਂ ਗਾ, ਅਸੀਂ ਨਾ ਕੋਈ ਜ਼ਮੀਨ ਦਾ ਪੈਸਾ ਦੇ ਸਕਦੇ, ਨਾ ਕੋਈ ਹੋਰ ਦੇ ਸਕਦੇ ਆ। ਤਾਂ ਇਹ ਫੈਸਲਾ ਕੀਤਾ ਵੀ ਜਿੰਨੀ ਵੀ ਜ਼ਮੀਨ ਖਰੀਦਣੀ ਪਊ, ਉਹ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ, ਕੋਈ ਬਾਹਲੀ ਟਰੈਕ ਲਈ ਕੋਈ ਬਾਹਲੀ ਸੜਕਾਂ ਵਾਂਗੂ, ਹਾਈਵੇ ਵਾਂਗੂ ਲੈਂਡ ਨਹੀਂ ਚਾਹੀਦੀ ਹੁੰਦੀ। ਤੇ ਇਹਦਾ ਇੱਕ ਮੈਂ ਹੋਰ ਖੁਸ਼ੀ ਦੀ ਗੱਲ ਦੱਸਦਾ, ਕਿਸੇ ਵੇਲੇ ਸਾਡੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ, ਉਹਨਾਂ ਨੇ ਪੂਰਾ ਇਹਦੇ ਉੱਤੇ ਇੱਕ ਇੱਕ ਚੀਜ਼ ਦੀ ਸਟੱਡੀ ਕੀਤੀ ਆ। ਉਹ ਰਿਪੋਰਟ ਵੀ ਮੈਂ ਤੁਹਾਨੂੰ ਦਊਂਗਾ। ਮੈਂ ਧੰਨਵਾਦੀ ਆ ਉਸ ਵੇਲੇ ਜਿਹੜੇ ਸਾਡੇ ਉਸ ਵੇਲੇ ਦੇ ਵੀਸੀ ਸੀ, ਜਿਨ੍ਹਾਂ ਨੇ ਬਹੁਤ ਹੀ ਇਹਦੀ ਇੱਕ ਇੱਕ ਚੀਜ਼ ਦੀ ਉਸ ਵੇਲੇ ਉਹਨਾਂ ਨੇ ਤਕਰੀਬਨ ਉਹਨਾਂ ਨੂੰ 10 ਲੱਖ ਰੁਪਈਆ ਉਦੋਂ ਮੁਹੱਈਆ ਕਰਵਾ। ਸਾਡੇ ਉਸ ਵੇਲੇ ਪ੍ਰੋਫੈਸਰ ਡਾਕਟਰ ਜਸਪਾਲ ਸਿੰਘ ਸੰਧੂ ਸਾਹਿਬ, ਉਹਨਾਂ ਨੇ ਇਹਦੀ ਤਕਰੀਬਨ ਇੱਕ ਇੱਕ ਚੀਜ਼, ਇੱਕ ਇੱਕ ਪਿੰਡ ਬਾਰੇ, ਉਹ ਰਿਪੋਰਟ ਮੈਂ ਤੁਹਾਨੂੰ ਦਊਂਗਾ ਜਿਹਦੇ ਵਿੱਚ ਉਹਨਾਂ ਨੇ ਦੱਸਿਆ। ਉਸ ਵੇਲੇ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਕਰਵਾ ਕੇ ਰੱਖੀ ਸੀ ਵੀ ਕਿਸ ਪਿੰਡ ਦੇ ਵਿੱਚ ਕਿਹੜੇ ਘਰ ਦੀ ਜ਼ਮੀਨ ਜਾਣੀ ਆ, ਕਿਹੜੇ ਬੰਦੇ ਨੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਪਰ ਉਹ ਉੱਥੇ ਕੰਮ ਕਰਦੇ ਆ, ਉਹਨਾਂ ਨੂੰ ਵੀ ਕੱਲਿਆਂ ਨੂੰ ਕੱਲਿਆਂ ਨੂੰ ਅਸੀਂ ਰੀਹੈਬਿਲਿਟੇਸ਼ਨ, ਕਿਸੇ ਨੂੰ ਇਹ ਨਹੀਂ ਹੋਊਗਾ ਕੋਈ ਉਹਨਾਂ ਨੂੰ ਕੋਈ ਤਕਲੀਫ ਆਊਗੀ। ਪਰ ਅੱਜ ਕਦੇ ਵੀ ਮੈਂ ਸਮਝਦਾ ਪੰਜਾਬ 'ਚ ਐਡੇ ਵੱਡੇ ਪ੍ਰੋਜੈਕਟ ਨਹੀਂ ਆਏ। ਤਾਂ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਆ ਜੀ ਕੋਕ ਦੀ ਮਸ਼ੀਨ ਲਵਾ ਲਓ ਜੀ, ਕਦੇ ਕਹਿ ਦਿੰਦੇ ਆ ਮਹਿਕਮਾ ਇਹ ਦਿੱਤਾ ਜਾਂਦਾ ਏ, ਸਿੰਧੀਆ ਸਾਹਿਬ ਨੂੰ ਦੇਤਾ, ਏਅਰਵੇਜ਼ ਨਹੀਂ ਸੀ, ਹੁਣ ਰਵਨੀਤ ਨੂੰ ਮਹਿਕਮਾ ਦੇਤਾ, ਰੇਲਵੇ ਆ ਜਿਹੜੀ ਉਹ ਨਹੀਂ। ਅਰੇ ਵੀ ਰੇਲਵੇ 100% ਰੇਲਵੇ, ਸਰਕਾਰ ਦੀ ਆ ਤੇ ਸਰਕਾਰ ਕੋਲ ਆ, ਕਿਸੇ ਦੀ ਕੋਈ ਦਖਲ ਅੰਦਾਜ਼ੀ ਨਹੀਂ ਇਹਦੇ ਵਿੱਚ। ਸਿੱਧੀ ਰੇਲਵੇ ਆ ਜਿਹੜੀ, ਉਹ ਰੋਜ਼ ਦੀਆਂ 24,000 ਟ੍ਰੇਨਾਂ ਚੱਲਦੀਆਂ ਏ, 24,000 ਟ੍ਰੇਨਾਂ ਮੁਲਕ ਦੀਆਂ ਚੱਲਦੀਆਂ ਏ। 12,000 ਟ੍ਰੇਨਾਂ ਅਸੀਂ ਹੁਣ ਛਠ ਲਈ ਸਰ ਸਪੈਸ਼ਲ ਟ੍ਰੇਨਾਂ ਚਲਾਈਆਂ ਸੀ ਵੀ ਲੋੜ ਆ ਕਿਤੇ ਤਾਂ ਕੋਈ ਦਿੱਕਤ ਨਾ ਆਵੇ। ਐਂ ਹੀ ਅੱਗੇ ਸਾਡੇ ਗੁਰੂਆਂ ਦਾ ਦਿਹਾੜਾ ਆ ਰਿਹਾ ਪਵਿੱਤਰ, ਉਹਦੇ ਲਈ ਚਲਾਵਾਂਗੇ। ਤੇ ਮੈਂ ਥੋੜਾ ਜਿਹਾ ਇਸ ਵਾਰ ਇਹਦੇ ਬਾਰੇ ਦੱਸਣਾ ਚਾਹੁੰਦਾ ਵੀ ਜਦੋਂ ਇਹ ਇੱਕ ਸਫ਼ਰ ਘੱਟ ਹੋਏਗਾ, ਇੱਕ ਇਹਦੇ ਨਾਲ ਕੱਲਾ ਇਹ ਨਹੀਂ, ਜਦੋਂ ਇਹ ਖਾਸ ਤੌਰ ਤੇ ਪ੍ਰੋਜੈਕਟ ਇਹਦੇ ਦੇ ਵਪਾਰ ਸਭ ਤੋਂ ਵੱਡਾ ਇਹ ਵਪਾਰ ਦੀ ਹੱਬ ਸਾਡਾ ਬਣੇਗਾ। ਸਿੱਖਿਆ ਲਈ ਸਾਨੂੰ ਬੜੇ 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 ਯੂਨੀਵਰਸਿਟੀ, ਕਾਲਜ, ਕਿਤੇ ਕਿੱਥੇ ਤੱਕ ਜਾਣਗੇ ਲੋਕ। ਸਾਡੇ ਧਾਰਮਿਕ ਕੇਂਦਰ ਆ, ਕਿਉਂਕਿ ਦਰਬਾਰ ਸਾਹਿਬ ਤੋਂ ਦੁਨੀਆ ਆਉਂਦੀ ਆ। ਤੇ ਜਦੋਂ ਆਹ ਟਰੈਕ ਬਣੇਗਾ, ਤੁਸੀਂ ਅੰਦਾਜ਼ਾ ਲਾਓ ਵੀ ਕਿੰਨੀ, 1 ਲੱਖ ਤਾਂ ਅੱਜ ਦੀ ਫੁੱਟਫਾਲ ਆ, ਤੇ ਇਹਦੇ ਨਾਲ ਆਉਣ ਨਾਲ ਕਿੰਨਾ ਹੋਰ ਸੌਖਾ ਹੋਊਗਾ ਕੰਮ।